ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਠਾਕੁਰ ਤੁਮ ਸ਼ਰਣਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਜਬ ਤੇ ਦਰਸ਼ਨ ਪਾਇਆ, ਉਤਰ ਗਇਓ ਮੇਰੇ ਮਨ ਕਾ ਸੰਸਾਰ। ਜਬ ਤੇ ਦਰਸ਼ਨ ਪਾਇਆ। ਪਰਮ ਸਤਿਕਾਰਯੋਗ ਤਖਤ ਤੇ ਸੁਭਾਈਮਾਨ ਦਸਾਂ ਹੀ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗ ਹੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਜੁੜਮਲ ਬੈਠੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਰਹਿਮਤ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਸਜੇ ਹੋਏ ਦੀਵਾਨਾਂ ਅੰਦਰ ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠ ਉਸ ਨਿਰੰਕਾਰ ਪਾਤਸ਼ਾਹ ਵਾਹਿਗੁਰੂ ਜੀ ਦੇ ਪਾਵਨ ਪਵਿੱਤਰ ਗੁਣਾਂ ਨੂੰ ਸਤਿਗੁਰਾਂ ਦੀ ਇਲਾਹੀ ਬਾਣੀ ਦੇ ਵਿੱਚੋਂ ਸਰਵਣ ਕਰਨ ਦਾ ਸੁਭਾਗਾ ਸਮਾਂ, ਸਤਸੰਗ ਦੀਆਂ ਘੜੀਆਂ ਪ੍ਰਾਪਤ ਹੋਈਆਂ, ਦਾਤਾਰ ਜੀਆਂ ਦੀ ਰਹਿਮਤ ਦਾ ਸਦਕਾ। ਕੱਲ ਰੋਜ਼ ਰਾਗ ਆਸਾ ਦੇ ਲੜੀਵਾਰ ਸ਼ਬਦ ਵਿਚਾਰ ਦੇ ਅੰਦਰ ਤੇਰ੍ਹਵੇਂ ਸ਼ਬਦ ਦੇ ਰਹਾਉ ਦੇ ਬੰਦ ਨੂੰ ਔਰ ਪ੍ਰਾਰੰਭਤਾ ਦੇ ਬੰਦ ਦੀ ਪਹਿਲੀ ਪੰਕਤੀ ਨੂੰ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਸਾਂਝਾ ਕਰਨ ਦਾ ਯਤਨ ਕੀਤਾ। ਆਓ ਇਸ ਪਾਵਨ ਪਵਿੱਤਰ ਸ਼ਬਦ ਦੇ ਅੰਦਰ ਜੋ ਪੰਚਮ ਗੁਰਦੇਵ ਆਪਣੀ ਰਸਨਾ ਤੋਂ ਹੁਕਮ ਕਰ ਰਹੇ ਆ, ਉਸ ਹੁਕਮ ਨੂੰ ਸਾਂਝਾ ਕਰੀਏ ਔਰ ਆਪਣੇ ਹਿਰਦੇ ਰੂਪ ਘਰ ਵਿੱਚ ਵਸਾਉਣ ਦਾ ਯਤਨ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਰਹਿਮਤ ਕਰਨ। ਕਿਣਕਾ ਏਕ ਜਿਸ ਜੀਵ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਕਿਤੇ ਕਿਣਕਾ ਮਾਤਰ ਆਪਾਂ ਵੀ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਬਚਨਾਂ ਦਾ ਆਪਣੇ ਹਿਰਦੇ 'ਚ ਵਸਾਈਏ ਤੇ ਆਪਣੇ ਜੀਵਨ ਨੂੰ ਸਫਲਾ ਕਰੀਏ। ਆਓ ਇਸ ਸ਼ਬਦ ਦੀ ਵਿਚਾਰ ਪ੍ਰਾਰੰਭ ਕਰੀਏ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਬਖਸ਼ੀ ਹੋਈ ਪਾਵਨ ਪਵਿੱਤਰ ਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਜਾਵੇ। ਪਿਆਰ ਅਦਬ ਸਹਿਤ ਆਖਿਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਵਾਹਿਗੁਰੂ ਸਾਹਿਬ ਜੀ। ਜੀਵਤ ਦੀਸੈ ਤਿਸ ਸਰ ਪਰ ਮਰਨਾ। ਮਾਇਆ ਮੋਹ ਦੇ ਵਿੱਚ ਜਿਹੜਾ ਵੀ ਗੁਰਮੁਖੋ ਜੀਵ ਜਿਉਂਦਾ, ਤਿਸ ਸਰ ਪਰ ਮਰਨਾ, ਉਹ ਆਖਰਕਾਰ ਆਤਮਿਕ ਮੌਤ ਮਰ ਜਾਂਦਾ। ਕੱਲ ਆਪਾਂ ਗੁਰਬਾਣੀ ਦੇ ਵਿੱਚੋਂ ਦਰਸ਼ਨ ਕੀਤੇ। ਧਨ ਪਦਾਰਥ ਦੀ ਤੇ ਕੋਈ ਕਮੀ ਨਹੀਂ ਹੈ, ਪਰ ਸੁਖ ਨਾਹੀ ਰੇ ਹਰ ਭਗਤ ਬਿਨਾ। ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਦੀ ਭਗਤੀ ਤੋਂ ਬਿਨਾ ਅੰਦਰ ਸੁਖੀ ਨਹੀਂ ਹੈ, ਬਾਹਰ ਬੜੇ ਤਰ੍ਹਾਂ ਦੀਆਂ ਸੁੱਖ ਸਹੂਲਤਾਂ। ਇਸ ਕਰਕੇ ਸੰਸਾਰ ਦੇ ਅੰਦਰ ਹਰ ਜੀਵ ਮਾਇਆ ਦੇ ਨਾਲ ਗਰਸਿਆ ਹੋਇਆ, ਜੋ ਜੋ ਦੀਸੈ ਸੋ ਸੋ ਰੋਗੀ। ਜਿਹੜਾ ਵੀ ਦਿਸਦਾ ਗੁਰਮੁਖੋ, ਹਰ ਜੀਵ ਵਾਸਤੇ ਵੱਖੋ ਵੱਖਰੀ ਮਾਇਆ। ਇਹ ਨਹੀਂ ਹੈ ਵੀ ਕੇਵਲ ਮਨੁੱਖ ਚਾਰ ਪੈਸੇ ਕੋਲ ਹੋਣ ਤੇ ਇਹਦਾ ਹੀ ਮਾਣ ਆ। ਨਾ, ਗੁਰਬਾਣੀ ਨੇ ਫਰਮਾਨ ਕੀਤਾ, ਘਰ ਪਰਿਵਾਰ ਛੱਡ ਗਏ, ਬਿਰਾਗੀ ਤਿਆਗੀ ਹੋ ਗਏ। ਪਰ ਜਿਸ ਸਮੇਂ ਇਹ ਗੱਲ ਆਈ ਨਾ ਵੀ ਇਹ ਗੁਰਮੁਖੋ, ਐ ਸੰਤੋ ਮਹੰਤੋ, ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਰੱਬ ਜੀ ਵਾਲੇ ਪਾਸੇ ਆਇਆ ਹੋਇਆ? ਤੇ ਬਾਪੂ ਦੀ ਬਾਣੀ ਕਹਿੰਦੀ, ਫਿਰ ਮਾਣ ਨਾ ਕਹਿਣਗੇ ਇੰਨੇ ਸਾਲ, ਇੰਨੇ ਮਹੀਨੇ ਤੇ ਇੰਨੇ ਦਿਨ ਹੋ ਗਏ ਸਾਨੂੰ ਘਰ ਪਰਿਵਾਰ ਛੱਡਿਆ। ਇਹ ਵੀ ਇੱਕ ਮਾਇਆ ਦਾ ਰੂਪ ਆ। ਕਬੀਰ ਮਾਨ ਮੁਨੀ ਮਨ ਵਰਗਲੇ, ਮਾਨ ਸਭੈ ਕੋ ਖਾਏ। ਇਹ ਅਹੰਕਾਰ ਸਭ ਨੂੰ ਗੁਰਮੁਖੋ ਖਾ ਰਿਹਾ, ਕੋਈ ਬਚੇ ਹੀ ਨਹੀਂ ਹੈ ਇਹਦੇ ਤੋਂ। ਇਸ ਕਰਕੇ ਕੇਵਲ ਪੈਸਾ, ਸੋਨਾ ਚਾਂਦੀ ਇਤਿਆਦਿਕ ਮਾਇਆ ਨਹੀਂ ਹੈ। ਕਿਸੇ ਵੀ ਗੁਣ ਦਾ ਹੰਕਾਰ ਕਰ ਲੈਣਾ ਗੁਰਮੁਖੋ ਇਹ ਮਾਇਆ। ਤੇ ਇਸ ਕਰਕੇ ਜਿਨ੍ਹਾਂ ਨੇ ਮਾਣ ਕੀਤਾ ਉਹ ਗੁਰਮੁਖੋ ਆਤਮਿਕ ਮੌਤੇ ਮਰ ਗਏ। ਤੇ ਦੂਸਰੇ ਪਾਸੇ
ਮੂਆ ਹੋਵੈ ਤਿਸ ਨਿਹਚਲ ਰਹਿਣਾ।
ਮੂਆ ਹੋਵੈ, ਰਹਾਉ ਦੇ ਬੰਦ 'ਚ ਵੀ ਆਪਾਂ ਸਾਂਝਾ ਕੀਤਾ ਸੀ। ਦਾਤਾਰ ਪਾਤਸ਼ਾਹ ਜੀਆਂ ਨੇ ਉੱਥੇ ਵੀ ਫਰਮਾਨ ਕੀਤਾ, ਜੀਵਤ ਮੂਏ ਮੂਏ ਸੇ ਜੀਵੇ। ਮਾਇਆ ਦੇ ਮਾਣ ਵਿੱਚ ਸੰਸਾਰ ਜਿਉਂਦਾ ਵਾ, ਆਤਮਿਕ ਮੌਤੇ ਮਰਿਆ ਹੋਇਆ। ਗੁਰੂ ਮੁਰਸ਼ਿਦ ਦੇ ਸ਼ਬਦ ਦੇ ਵਿੱਚ ਮਨ ਨੂੰ ਮਾਰੀਏ ਤੇ ਸਦੀਵ ਕਾਲ ਦਾ ਜੀਵਨ ਆ। ਇੱਥੇ ਵੀ ਉਹੀਓ ਅਰਥ ਮੂਆ ਹੋਵੇ, ਜਿਸ ਨੇ ਆਪਣਾ ਮਨ ਸ਼ਬਦ ਦੇ ਵਿੱਚ ਮਾਰ ਲਿਆ ਗੁਰਮੁਖੋ, ਤਿਸ ਨਿਹਚਲ ਰਹਿਣਾ, ਉਹ ਅਟਲ ਪਦਵੀ ਨੂੰ ਪ੍ਰਾਪਤ ਹੋ ਜਾਂਦਾ। ਉਹ ਸਦੀਵ ਕਾਲ ਸੰਸਾਰ ਤੇ ਰਹਿੰਦਾ, ਸਰੀਰ ਚਲਿਆ ਜਾਂਦਾ, ਪਰ ਗੁਰਮੁਖੋ ਦੇ ਜਿਹੜੇ ਗੁਣ ਆ ਉਹ ਸੰਸਾਰ ਦੇ ਅੰਦਰ ਜਿਉਂ ਦੇ ਤਿਉਂ ਬਣੇ ਰਹਿੰਦੇ ਆ। ਜਿਵੇਂ ਬਾਪੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਪੰਦਰਾਂ ਸੌ ਉਨਤਾਲੀ ਨੂੰ ਇਸ ਸੰਸਾਰ ਤੋਂ ਸਰੀਰ ਕਰਕੇ ਗਏ, ਪਰ ਗੁਰਮੁਖੋ ਹੈਨ ਉਹ ਸਾਡੇ ਵਿੱਚ। ਬਾਬਾ ਫਰੀਦ ਸਾਹਿਬ ਸਰੀਰ ਕਰਕੇ ਬਹੁਤ ਲੰਮਾ ਸਮਾਂ ਪਹਿਲਾਂ ਚਲੇ ਗਏ, ਪਰ ਬਚਨਾਂ ਕਰਕੇ ਅੱਜ ਵੀ ਸਾਡੇ ਵਿੱਚ।
ਇਸ ਕਰਕੇ ਜੇ ਤੇ ਗੁਰਮੁਖੋ ਸਰੀਰ ਵੱਲੋਂ ਦੇਖੋਗੇ ਤੇ ਸਰੀਰ ਨੇ ਤੇ ਇੱਕ ਦਿਨ ਮਰਨਾ ਹੀ ਮਰਨਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਇਹ ਸ੍ਰਿਸ਼ਟੀ ਦਾ ਨਿਯਮ ਆ, ਜੋ ਉਪਜਿਓ ਸੋ ਵਿਨਸ ਹੈ, ਪਰੋ ਆਜ ਕੈ ਕਾਲ। ਅੱਜ ਨਹੀਂ ਤੇ ਕੱਲ ਜਿਹੜਾ ਪੈਦਾ ਹੋਇਆ ਉਹ ਨਾਸ ਵੀ ਜ਼ਰੂਰ ਹੋਊਗਾ। ਇਸ ਕਰਕੇ ਜੇ ਜਨਮ ਤੇ ਮਰਨ ਵੀ ਹੈ, ਪਰ ਗੁਰਮੁਖੋ ਗੁਰੂ ਮੁਰਸ਼ਦ ਅਨੁਸਾਰ ਚੱਲੀਏ ਤੇ ਸਦੀਵ ਕਾਲ ਦਾ ਜੀਵਨ ਆ, ਸਦੀਵ ਕਾਲ ਦਾ, ਸਦਾ ਦਾ ਜੀਵਨ, ਸੰਸਾਰ ਤੇ ਸਦਾ ਬਾਤਾਂ ਪੈਂਦੀਆਂ ਰਹਿੰਦੀਆਂ। ਤੇ ਬਾਣੀ ਦੇ ਅੰਦਰ ਪਿਛਲੇ ਦਿਨ ਵੀ ਆਪ ਜੀਆਂ ਦੇ ਨਾਲ ਵਿਚਾਰ ਸਾਂਝੀ ਕੀਤੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਤਖਤ ਤੇ ਸੁਭਾਏਮਾਨ ਆ। ਗੁਰਮੁਖੋ ਪਿਆਰ ਵਾਲਿਆਂ ਦੀਆਂ ਗਾਥਾਵਾਂ ਜਿਹੜੀਆਂ ਉਹ ਬੜੀਆਂ ਨਿਰਾਲੀਆਂ ਹੁੰਦੀਆਂ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਪਿਆਰ ਵਾਲਿਆਂ ਦੀਆਂ ਗੁਰਮੁਖੋ ਬੇਨਤੀਆਂ, ਅਰਜ਼ੋਈਆਂ, ਜੋਦੜੀਆਂ ਸੁਣਦੇ ਆ ਤੇ ਜਾ ਜਾ ਕੇ ਤਾਰਦੇ ਆ। ਇਸੇ ਤਰ੍ਹਾਂ ਜੈਤਸਰੀ ਕੀ ਵਾਰ ਦੇ ਅੰਦਰ ਇੱਕ ਪੌੜੀ ਆ, ਉਸ ਪੌੜੀ ਦੇ ਅੰਦਰ ਬਾਪੂ ਫਰਮਾਨ ਕਰਦਾ ਵੀ ਸੰਸਾਰ ਦੇ ਅੰਦਰ ਕੇਵਲ ਧਨ ਪਦਾਰਥ ਨੂੰ ਮੈਂ ਮੁਖੀ ਨਹੀਂ ਰੱਖਦਾ, ਮੈਂ ਪ੍ਰੇਮ ਨੂੰ ਮੁਖੀ ਰੱਖਦਾ। ਕਿਉਂਕਿ ਮੂਆ ਹੋਵੇ ਤਿਸ ਨਿਹਚਲ ਰਹਿਣਾ। ਸੰਸਾਰ ਧਨ ਪਦਾਰਥ ਵੇਖਦਾ, ਸੁੱਖ ਸਹੂਲਤਾਂ ਵੇਖਦਾ, ਇਹ ਵੇਖਦਾ ਵੀ ਇਹਦਾ ਕੁਟੰਬ ਕਿੰਨਾ ਕੁ ਲੰਬਾ ਚੌੜਾ, ਤੇ ਗੁਰੂ ਇਹ ਵੇਖਦਾ ਵੀ ਇਹਦੇ ਅੰਦਰ ਬਿਰਤੀ ਕੀ ਆ, ਪਿਆਰ ਕੀ ਆ। ਉਸ ਗੁਰਸਿੱਖ ਦਾ ਨਾਮ ਆ ਭਾਈ ਸਾਹਿਬ ਭਾਈ ਹੇਮਾ। ਗੁਰਮੁਖੋ ਬਾਣੀ ਦਾ ਫੈਸਲਾ, ਰਾਜ ਨਾ ਚਾਹੋ ਮੁਕਤ ਨਾ ਚਾਹੋ, ਮਨ ਪ੍ਰੀਤ ਚਰਨ ਕਮਲਾਰੇ। ਗੁਰਮੁਖ ਜਨਾਂ ਨੂੰ ਹੋਰ ਗੁਰਮੁਖੋ ਉਹਦੇ ਚਰਨਾਂ ਚੋਂ ਕੱਖ ਵੀ ਨਹੀਂ ਉਹ ਮੰਗਦੇ। ਇੱਥੇ ਤੱਕ ਬਾਪੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੀ ਰਸਨਾ ਤੋਂ ਫਰਮਾਨ ਕਰਦੇ ਆ, ਮੁਕਤ ਬੱਪੜੀ ਭੀ ਗਿਆਨੀ ਤਿਆਗੇ। ਉਹ ਮੁਕਤੀ ਨੂੰ ਵੀ ਵਿਚਾਰੀ ਦੱਸਦੇ, ਜਿਹੜਾ ਸੰਸਾਰ ਮੁਕਤੀ ਦੇ ਮਗਰ ਭੱਜਿਆ ਫਿਰਦਾ ਨਾ ਵੀ ਅਸੀਂ ਮੁਕਤ ਹੋ ਜਾਈਏ, ਮੁਕਤ ਬੱਪੜੀ ਵੀ ਗਿਆਨੀ ਤਿਆਗੇ। ਗੁਰਮੁਖੋ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਰੂ ਜੀ ਦੇ ਚਰਨਾਂ ਨਾਲ ਜੁੜੀ ਹੋਈ ਸੁਰਤ ਮੁਕਤੀ ਨੂੰ ਵੀ ਵਿਚਾਰੀ ਦੱਸ ਕੇ ਠੁਕਰਾ ਦਿੰਦੇ ਆ, ਨਹੀਂ ਚਾਹੀਦੀ ਮੁਕਤੀ।
ਇਦਾਂ ਦੀ ਹੀ ਪ੍ਰੀਤ ਵਾਲਾ ਇਹ ਸਿੱਖ ਆ ਭਾਈ ਸਾਹਿਬ ਭਾਈ ਹੇਮਾ। ਸਰੀਰਕ ਤਲ ਤੇ ਸੰਸਾਰਕ ਤਲ ਤੇ ਦੁਨਿਆਵੀ ਲੋੜਾਂ ਵੀ ਨਹੀਂ ਪੂਰੀਆਂ ਹੁੰਦੀਆਂ। ਸੰਸਾਰਕ ਤਲ ਤੇ ਗਰੀਬ ਆ, ਆਤਮਿਕ ਤਲ ਤੇ ਸੰਸਾਰ ਦਾ ਰਾਜਾ। ਇਹ ਆਪਾਂ ਅੱਗੇ ਚੱਲ ਕੇ ਬੇਨਤੀ ਕਰਦੇ ਆਂ। ਜੇ ਤੇ ਗੁਰਮੁਖੋ ਹੁੰਦਾ ਧਨ ਪਦਾਰਥ ਸੁੱਖ ਸਹੂਲਤਾਂ ਰਾਜ ਭਾਗ ਵੱਡਾ, ਫਿਰ ਇਹ ਇਤਿਹਾਸ ਕਦੇ ਨਾ ਬਣਦਾ। ਤੇ ਗੁਰੂ ਚਰਨਾਂ ਦੇ ਅੰਦਰ ਸਾਚ ਕਹੋ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੂਆ ਹੋਵੇ ਜਿਨ੍ਹਾਂ ਨੇ ਆਪਣਾ ਮਨ ਗੁਰੂ ਕੇ ਸ਼ਬਦ ਵਿੱਚ ਮਾਰ ਦਿੱਤਾ, ਤਿਸ ਨਿਹਚਲ ਰਹਿਣਾ, ਉਹ ਰਹਿੰਦੀ ਦੁਨੀਆ ਤੱਕ ਗੁਰਮੁਖੋ ਸਦੀਵ ਗੁਣਾ ਕਰਕੇ ਰਹਿੰਦੇ ਆ। ਇਹੀ ਗੁਣ ਗੁਰਮੁਖੋ ਸਾਡਾ ਸਤਿਗੁਰੂ ਸਿਖਾਉਂਦਾ। ਗੁਰਮੁਖੋ ਸਰੀਰ ਨਹੀਂ, ਧਨ ਪਦਾਰਥ ਨਹੀਂ, ਤੁਸੀਂ ਪ੍ਰੀਤ ਕਰੋ ਤੇ ਕੀਰਤਨ ਦੀ ਸੰਪੂਰਨਤਾ ਉੱਪਰ ਗੁਰੂ ਕੇ ਕੀਰਤਨੀਏ ਆਪਾਂ ਨੂੰ ਸਰਵਣ ਕਰਾ ਕੇ ਗਏ ਆ। ਐਸੀ ਪ੍ਰੀਤ ਕਰੋ ਮਨ ਮੇਰੇ, ਆਠ ਪਹਿਰ ਪ੍ਰਭ ਜਾਨੋ ਨੇਰੇ। ਇਹ ਪ੍ਰੀਤ ਹੋ ਜਾਵੇ ਤੇ ਗੁਰਮੁਖੋ ਇਸ ਪ੍ਰੀਤ ਦਾ ਦੂਸਰਾ ਪੱਖ ਹੈ ਹੀ ਕੋਈ ਨਹੀਂ ਹੈ, ਕਿਉਂਕਿ ਮੂੰਹ ਲਾਲਨ ਸਿਉ ਪ੍ਰੀਤ ਬਣੀ, ਤੋਰੀ ਨਾ ਟੂਟੈ ਛੋਰੀ ਨਾ ਛੂਟੈ, ਐਸੀ ਮਾਧੋ ਖਿੰਚ ਤਣੀ। ਐਸੀ ਪ੍ਰੀਤ ਆ ਜਿਹਦਾ ਆਪਾਂ ਗੁਰਮੁਖੋ ਅੰਦਾਜ਼ਾ ਵੀ ਨਹੀਂ ਲਾ ਸਕਦੇ, ਜਿਹਨੂੰ ਆਪਾਂ ਬੋਲ ਕੇ ਤੇ ਦੱਸ ਹੀ ਨਹੀਂ ਸਕਦੇ ਵੀ ਇਹਦਾ ਆਨੰਦ ਕਿਹੋ ਜਿਹਾ। ਹੁਣ ਇਸ ਹੇਮੇ ਨਾਮ ਦੇ ਸਿੱਖ ਨੇ ਅੰਦਰ ਗੁਰਮੁਖੋ ਪ੍ਰੀਤ ਬਣਾਈ ਹੈ, ਅੰਦਰ ਭਾਵਨਾ ਬਣਾਈ ਹੈ। ਉਹ ਭਾਵਨਾ ਕੀ ਆ? ਭਾਵਨਾ ਇਹ ਆ, ਸਤਿਗੁਰੂ ਜੀ ਜੇ ਤੁਸੀਂ ਤਰੁੱਠੋਂ, ਜੇ ਤੁਸੀਂ ਖੁਸ਼ੀ ਦੇ ਘਰ ਵਿੱਚ ਆਵੋ ਤੇ ਤਰਸ ਕਰਕੇ ਮੈਨੂੰ ਨਾ ਦਰਸ਼ਨ ਬਖਸ਼ੋ। ਇਤਿਹਾਸ ਇਹ ਗਵਾਹੀ ਭਰਦਾ, ਸਿੱਖ ਨੇ ਪ੍ਰੀਤ ਬਣਾਈ ਤੇ ਹੁਣ ਅੱਠੇ ਪਹਿਰ ਗੁਰਮੁਖੋ ਇਸ ਪ੍ਰੀਤ ਨੂੰ ਦੁਹਰਾਉਂਦਾ ਰਹਿੰਦਾ, ਵੈਰਾਗ ਕਰਦਾ ਰਹਿੰਦਾ। ਆਖਰਕਾਰ
ਬਵੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ, ਮੇਘੈ ਨੋ ਫਰਮਾਨ ਹੋਆ, ਵਰਸੋ ਕਿਰਪਾ ਧਾਰ।
ਮਨ ਰੂਪੀ ਬਵੀਹੇ ਦੇ ਵਿੱਚੋਂ ਪੁਕਾਰਾਂ ਉੱਠਦੀਆਂ। ਕੀ ਪੁਕਾਰ ਆ? ਮਾਲਕਾ, ਤਰਸ ਦੇ ਘਰ ਵਿੱਚ ਆ, ਰਹਿਮਤ ਕਰ ਤੇ ਆਪਣੇ ਦਰਸ਼ਨ ਬਖਸ਼ ਦੇ। ਗੁਰੂ ਕੇ ਸਿੱਖ ਦੀ ਪੁਕਾਰ ਗੁਰੂ ਚਰਨਾਂ ਵਿੱਚ ਪਹੁੰਚੀ ਤੇ ਗੁਰਮੁਖੋ ਸੰਧਿਆ ਦਾ ਸਮਾਂ ਹੁੰਦਾ ਜਾਂਦਾ ਤੇ ਮੌਸਮ ਬਦਲਵਾਈ ਦਾ ਤੇ ਨਿੰਮੀ ਨਿੰਮੀ ਕਣੀ ਪੈ ਰਹੀ ਆ। ਗੁਰੂ ਆਪਣੇ ਪਿਆਰ ਵਾਲੇ ਦੋ ਚੋਂ ਸਿੱਖਾਂ ਨੂੰ ਨਾਲ ਲੈ ਕੇ ਤੇ ਖਾਨਪੁਰ ਛਪਰੀ ਨਗਰ ਵਿੱਚ ਪਹੁੰਚਾ। ਖਾਨਪੁਰ ਨਗਰ ਦੇ ਵਿੱਚ ਪਹੁੰਚ ਆਪਣੇ ਗੁਰਸਿੱਖ ਦੇ ਸਾਹਮਣੇ ਜਾ ਖਲੋਤੇ। ਇਧਰ ਨੇਤਰ ਬੰਦ ਆ, ਦਰਖਤ ਦੇ ਥੱਲੇ ਬੈਠਾ ਤੇ ਨੇਤਰਾਂ ਚੋਂ ਨੀਰ ਵਗਦਾ।
ਮੈਂ ਬਿਨ ਗੁਰ ਦੇਖੇ ਨੀਂਦ ਨਾ ਆਵੈ।
ਵੈਰਾਗ ਕਰਦਾ ਮਾਲਕਾ, ਤਰਸ ਦੇ ਘਰ ਵਿੱਚ ਆ ਤੇ ਦਰਸ਼ਨ ਬਖਸ਼ ਦੇ। ਮੂਆ ਹੋਵੇ ਜਿਹੜੇ ਗੁਰਮੁਖੋ ਦੇ ਸ਼ਬਦ ਵਿੱਚ ਮਰੇ ਹੋਏ ਆ,
ਜਿਨ੍ਹਾਂ ਨੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ।
ਇਹ ਉਹਨਾਂ ਰੰਗ ਰਤੜਿਆਂ ਦੀਆਂ ਗਾਥਾਵਾਂ। ਤੇ ਗੁਰੂ ਸਾਹਮਣੇ ਖਲੋਤਾ ਆਵਾਜ਼ ਮਾਰਦਾ, ਹਿਮਿਆ ਉਹ ਭਾਈ ਦੇਖ ਅਸੀਂ ਆ ਗਏ। ਨੇਤਰ ਖੋਲੇ, ਚਰਨਾਂ ਨੂੰ ਪਕੜਿਆ, ਨਮਸਕਾਰਾਂ ਕੀਤੀਆਂ, ਵੈਰਾਗ ਕਰਦਾ ਮਹਾਰਾਜ ਕੋਟਾਨ ਕੋਟ ਸ਼ੁਕਰ ਆ ਤੁਹਾਡਾ। ਕੱਖਾਂ ਦੀ ਛੰਨ ਵਿੱਚ ਲੈ ਕੇ ਗਿਆ। ਕੱਖਾਂ ਦੀ ਛੰਨ ਵਿੱਚ ਲਿਜਾ ਕੇ ਗੁਰਮੁਖੋ ਗਰੀਬ ਕੋਲੇ ਹੁਣ ਕੀ ਸਾਜੋ ਸਮਾਨ ਆ, ਜਿੱਦਾਂ ਦਾ ਪ੍ਰਬੰਧ ਹੋਇਆ ਘਾਹ ਫੂਸ ਦਾ ਵਿਛਾਉਣਾ ਕੀਤਾ ਤੇ ਮਾਲਕ ਜੀ ਅਡੋਲ ਬੈਠ ਗਏ। ਸਾਰੀ ਰਾਤ ਉਸ ਨਿਰੰਕਾਰ ਜੀਆਂ ਦੇ ਗੁਣਾਂ ਦੀ ਸਾਂਝ ਹੋਈ। ਅੰਮ੍ਰਿਤ ਵੇਲੇ ਉਹਦੇ ਚਰਨਾਂ ਦੇ ਨਾਲ ਜੁੜ ਕੇ ਨੇਮ ਨਿਭਾਇਆ ਗਿਆ ਤੇ ਰਹਿਮਤਾਂ ਦਾ ਦਾਤਾ ਦਿਨ ਚੜਿਆ ਤੇ ਹੇਮੇ ਨੂੰ ਕਹਿੰਦਾ, ਸਿਖਾ ਲੈ ਵੀ ਹੁਣ ਆਗਿਆ ਬਖਸ਼। ਨੇਤਰ ਭਰ ਕੇ ਕਹਿੰਦਾ, ਮਾਲਕ ਜੀ ਮੈਂ ਨਾ ਤੁਹਾਡੀ ਸੇਵਾ ਨਹੀਂ ਕਰ ਸਕਿਆ, ਸੇਵਾ ਮੈਂ ਜਿੱਦਾਂ ਦਾ ਰੁੱਖਾ ਮਿੱਸਾ ਮੇਰੇ ਕੋਲ ਸੀ ਮੈਂ ਛਕਾਇਆ ਤੁਹਾਨੂੰ, ਪਰ ਉਹ ਸੇਵਾ ਮੇਰੇ ਤੋਂ ਨਹੀਂ ਜੋ ਹੋਣੀ ਚਾਹੀਦੀ ਸੀ। ਹੇਮਿਆ ਇਸ ਗੱਲੋਂ ਦਲਗੀਰ ਨਾ ਹੋ, ਮੈਂ ਧਨ ਪਦਾਰਥ ਦਾ ਭੁੱਖਾ ਨਹੀਂ ਹਾਂ, ਮੈਂ ਪਕਵਾਨਾਂ ਦਾ ਭੁੱਖਾ ਨਹੀਂ ਹਾਂ। ਜੋ ਖੁਰਾਕ ਚਾਹੀਦੀ ਸੀ ਮੈਨੂੰ ਉਹ ਖੁਰਾਕ ਮਿਲ ਚੁੱਕੀ ਆ, ਤੇ ਇਸ ਗੱਲੋਂ ਬਿਲਕੁਲ ਨਾ ਮਨਾ ਮਹਾਰਾਜ, ਮੈਂ ਤੁਹਾਡੀ ਨਾ ਉਹ ਸੇਵਾ ਭਾਵਨਾ ਨਹੀਂ ਕਰ ਸਕਿਆ, ਟਹਿਲ ਨਹੀਂ ਕਰ ਸਕਿਆ। ਤੇ ਰਹਿਮਤਾਂ ਦੇ ਦਾਤੇ ਨੇ ਆਪਣੇ ਸਿੱਖ ਨੂੰ ਉਪਦੇਸ਼ ਬਖਸ਼ਦਿਆਂ ਆਪਣੀ ਰਸਨਾ ਤੋਂ ਜੈਤਸਰੀ ਕੀ ਵਾਰ ਦੀ ਪੌੜੀ ਉਚਾਰਨ ਕੀਤੀ। ਹਿਮਿਆ ਇਸ ਦੁਚਿੱਤੇਪਨ ਵਿੱਚ ਨਾ ਪੈ, ਵਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ। ਮੈਂ ਤੇਰੇ ਰਹਿਣ ਵਾਲੀ ਇਸ ਛੰਨ ਨੂੰ ਦੇਖ ਕੇ ਥੋੜੀ ਆਇਆ ਸੀ। ਦੇਖ ਹੇਮਿਆ, ਜਿਸ ਛੰਨ ਵਿੱਚ ਤੂੰ ਰਹਿੰਦਾ ਇਹ ਭਾਵੇਂ ਟੁੱਟੀ ਆ, ਤਨ ਤੇ ਪਾਏ ਹੋਏ ਕੱਪੜੇ ਬੇਸ਼ੱਕ ਤੇਰੇ ਪਾਟੇ ਆ,
ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ।
ਨਾ ਹੀ ਮੈਂ ਤੇਰੀ ਜਾਤ ਵੇਖ ਕੇ ਆਇਆ ਤੇ ਨਾ ਹੀ ਤੇਰੀ ਮੈਂ ਪੱਤ ਵੇਖ ਕੇ ਆਇਆ, ਕਿੰਨਾ ਕੁ ਲੋਕ ਤੈਨੂੰ ਸਨਮਾਨ ਦਿੰਦੇ ਆ।
ਉਦਿਆਨ ਪ੍ਰਮਿੰਨਾ ਮਿੱਤਰ ਨਾਠ ਤਨ ਰੂਪਹੀਣ ਕਿਛ ਸਾਕ ਨਾ ਸਿਨਾਨ।
ਨਾ ਹੀ ਮੈਂ ਇਹ ਵੇਖ ਕੇ ਆਇਆ ਵੀ ਤੇਰੇ ਮਿੱਤਰ ਦੋਸਤ ਕਿੰਨੇ ਕਾ, ਮਿੱਤਰ ਨਾ ਇਠ ਤਨ ਰੂਪਹੀਣ, ਨਾ ਮੈਂ ਤੇਰਾ ਰੰਗ ਰੂਪ ਵੇਖ ਕੇ ਆਇਆ। ਜੇ ਰੰਗ ਰੂਪ ਵੇਖ ਕੇ ਆਉਣਾ ਹੁੰਦਾ ਫਿਰ ਵੀ ਤੂੰ ਕਹਿੰਦਾ ਕਿ ਸਾਕ ਨਾ ਸਿੰਨਾ, ਮੈਂ ਇਹ ਨਹੀਂ ਵੇਖ ਕੇ ਆਇਆ ਤੇਰਾ ਕੁਟੰਬ ਕਿੰਨਾ ਕਾ, ਤੇਰੇ ਸਾਕ ਸੰਬੰਧੀ ਕਿੰਨੇ ਕਿਰਦ ਗਿਰਦ ਆ ਤੇਰੇ, ਇਹ ਤੇ ਮੈਂ ਤੱਕਿਆ ਹੀ ਨਹੀਂ ਹੈ। ਹੇਮਿਆ ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਵੇਖਦਾ।
ਹੁਣ ਤੂੰ ਮੇਰੇ ਬਚਨ ਨੂੰ ਸੁਣ। ਜੀ ਮਹਾਰਾਜ, ਮੇਰੇ ਵਾਸਤੇ ਤੂੰ ਜਿਹੜੀ ਤੂੰ ਪ੍ਰੀਤ ਕੀਤੀ ਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ, ਤਿਸ ਕੀ ਧੂੜ ਮਨ ਉਦਰੈ, ਪ੍ਰਭ ਹੋਏ ਸੋ ਪ੍ਰਸੰਨਾ। ਜਿਹੜੀ ਪ੍ਰੀਤ ਤੂੰ ਕੀਤੀ ਆ ਨਾ ਹੇਮਿਆ, ਸੱਚ ਜਾਣ ਮੈਂ ਇਸ ਪ੍ਰੀਤ ਦਾ ਕਾਇਲ ਨਾ, ਮੈਂ ਇਸ ਪ੍ਰੀਤ ਦਾ ਭਾਵਨਾ ਨੂੰ, ਸਤਕਾਰ ਨੂੰ ਮੈਂ ਅਨੁਭਵ ਕਰਦਾ ਤੇ ਇਹਨੂੰ ਮੈਂ ਸਤਕਾਰ ਦਿੰਦਾ। ਮੇਰੇ ਵਾਸਤੇ ਤੂੰ ਸਾਰੀ ਸ੍ਰਿਸ਼ਟੀ ਦਾ ਰਾਜਾ, ਕਿਉਂ ਤੇਰੇ ਹਿਰਦੇ ਰੂਪ ਘਰ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਟਿਕਿਆ ਹੋਇਆ। ਤੇਰੇ ਵਰਗੇ ਗੁਰਸਿੱਖਾਂ ਦੀ ਤੇ ਮੈਂ ਚਰਨ ਧੂੜ ਚਾਹੁੰਦਾ, ਮੈਂ ਚਾਹੁੰਦਾ ਵੀ ਤੇਰੇ ਵਰਗੇ ਗੁਰਸਿੱਖਾਂ ਕੋਲ ਬੈਠਿਆ ਜਾਵੇ ਤੇ ਰੱਬ ਦੇ ਗੁਣ ਗਾਏ ਜਾਣ, ਇਦੋਂ ਵੱਡਾ ਹੋਰ ਦੱਸ ਕੀ ਚਾਹੀਦਾ। ਤੇ ਇਹ ਦਰਜ ਆ ਜੀ ਜੈਤਸਰੀ ਕੀ ਵਾਰ ਮਹੱਲਾ ਪੰਜਵਾਂ ਵਾਰ ਸ਼ਲੋਕਾਂ ਨਾਲ ਇਸ ਸਿਰਲੇਖ ਦੇ ਹੇਠ ਇਹ ਦਰਜ ਆ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਚ। ਗੁਰਮੁਖੋ, ਇਸ ਪਿੰਡ ਦਾ ਨਾਮ ਸੀ ਖਾਨਪੁਰ ਤੇ ਫਿਰ ਇਹ ਛੱਪਰੀ ਤੋਂ ਵੀ ਮਸ਼ਹੂਰ ਆ ਹੁਣ। ਬੜਾ ਸੁੰਦਰ ਅਸਥਾਨ ਬਣਾਇਆ ਗਿਆ ਭਾਈ ਸਾਹਿਬ ਜੀਆਂ ਦੀ ਯਾਦ ਦੇ ਵਿੱਚ। ਸਰੀਰ ਬੇਸ਼ੱਕ ਚਲਿਆ ਗਿਆ, ਬਾਪੂ ਨੇ ਸਦੀਵ ਕਾਲ ਵਾਸਤੇ ਜਦ ਤੱਕ ਗੁਰਮੁਖ ਹੋਏ ਬ੍ਰਹਮੰਡ ਰਹੂਗਾ ਤਦ ਤੱਕ ਜਦੋਂ ਵੀ ਇਹ ਪੌੜੀ ਪੜ੍ਹੀ ਜਾਊਗੀ ਤੇ ਭਾਈ ਸਾਹਿਬ ਭਾਈ ਹੇਮਾ ਸਾਹਮਣੇ ਆ ਕੇ ਖਲੋ ਜਾਣਗੇ। ਇੰਨਾ ਪਿਆਰ, ਇੰਨਾ ਸਤਿਕਾਰ ਗੁਰਮੁਖੋ ਹਰ ਕਿਸੇ ਦੀ ਬਾਬਤ ਬਾਣੀ ਨਹੀਂ ਉਚਾਰੀ ਗਈ। ਮੂਆ ਹੋਵੇ ਤਿਸ ਨਿਹਚਲ ਰਹਿਣਾ, ਜਿਹੜਾ ਵੀ ਆਪਣੇ ਮਨ ਨੂੰ ਸ਼ਬਦ ਵਿੱਚ ਮਾਰ ਦੂ, ਭਾਈ ਹੇਮੇ ਦੀ ਤਰ੍ਹਾਂ ਸਦੀਵ ਕਾਲ ਵਾਸਤੇ ਅਮਰ ਹੋ ਜੂ ਗੁਰਮੁਖੋ। ਇਹ ਆਪਾਂ ਵੀ ਕਰਨਾ, ਇਕੱਲਾ ਇਹ ਨਹੀਂ ਵੀ ਭਾਈ ਹੇਮੇ ਨੇ ਕਰ ਲਿਆ ਤੇ ਹੁਣ ਬਸ ਸਮਾਪਤੀ। ਉਹ ਨਹੀਂ ਭਾਈ, ਸਾਹਿਬ ਮੇਰਾ ਨੀਤ ਨਵਾਂ, ਉਹ ਤੇ ਨਿਤ ਨਵਾਂ। ਲੋੜ ਆ ਤੇ ਸਾਨੂੰ ਆਪਣੇ ਮਨੂਏ ਨੂੰ ਗੁਰੂ ਚਰਨਾਂ ਦੇ ਵਿੱਚ ਗੁਰਮੁਖੋ ਸਮਰਪਣ ਕਰਨ ਦੀ। ਜਿਸ ਦਿਨ ਵੀ ਆਪਾਂ ਸਮਰਪਣ ਕਰ ਦੇਵਾਂਗੇ, ਜਿਸ ਦਿਨ ਵੀ ਆਪਣਾ ਮਨ ਇਸ ਗੱਲ ਨੂੰ ਮੰਨ ਜੂਗਾ, ਹਸਤੀ ਸਿਰ ਜਿਉ ਅੰਕਸ ਹੈ, ਅਹਰਣ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਭੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾਲੇ। ਜਿੱਦੇ ਆਪਣਾ ਮਨ ਗੁਰੂ ਚਰਨਾਂ ਦੇ ਵਿੱਚ ਸਮਰਪਣ ਹੋ ਗਿਆ ਗੁਰਮੁਖ, ਉਸ ਦਿਨ ਫਿਰ ਆਪਣਾ ਸਭ ਦਾ ਵੀ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਬਚਨ ਦੀ, ਗੁਰੂ ਕੇ ਇਤਿਹਾਸ ਦੀ ਵਿਚਾਰ ਕਰਦੇ ਆ ਕਨੀ ਬੇਅੰਤ ਗਲਤੀਆਂ ਭੁੱਲਾਂ ਤਰੁੱਟੀਆਂ ਹੋਈਆਂ ਹੋਣੀਆਂ, ਅਣਜਾਣ ਦੇ ਸੇਵਾਦਾਰ ਸਾਨੂੰ ਮਾਫ ਕਰਨਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਰਹਿਮਤ ਕਰਨ, ਸਭ ਦੀ ਹਾਜ਼ਰੀ ਆਪਣੇ ਦਰ ਕਰ ਪ੍ਰਵਾਨ ਕਰਨ, ਸਭ ਦੀ ਝੋਲੀ ਦੇ ਵਿੱਚ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਆਪਾਂ ਯਤਨ ਕਰੀਏ, ਨਸ਼ਿਆਂ ਦਾ ਤਿਆਗ ਕਰੀਏ, ਕੇਸਾਂ ਔਰ ਦਸਤਾਰਾਂ ਦੀ ਸੰਭਾਲ ਕਰੀਏ, ਨੁਗਰੇ ਪੁਣੇ ਦੀ ਜੂਠ ਨੂੰ ਲਾਹੀਏ, ਗੁਰੂ ਵਾਲੇ ਹੋਈਏ ਗੁਰਮੁਖੋ, ਤਾਂ ਜੋ ਆਪਾਂ ਆਪਣੇ ਮਨੁੱਖੇ ਜਨਮ ਨੂੰ ਸਫਲਾ ਕਰ ਸਕੀਏ। ਜਿੱਥੇ ਚਿੜੀਆਂ ਜਨੌਰਾਂ ਤੇ ਆਪਾਂ ਦਇਆ ਕਰਦੇ ਹਾਂ, ਉੱਥੇ ਆਪਣੇ ਆਪ ਤੇ ਵੀ ਥੋੜੀ ਜਿਹੀ ਦਇਆ ਕਰੀਏ, ਕਿਉਂਕਿ ਮਨੁੱਖਾ ਜਨਮ ਵਾਰ-ਵਾਰ ਨਹੀਂ ਮਿਲਣਾ ਹੈ। ਇਸ ਨੂੰ ਸਫਲਾ ਕਰਨਾ ਤੇਰੇ ਵਾਸਤੇ ਭਾਈ ਗੁਰੂ ਧਾਰਨ ਕਰਨਾ ਅਤ ਲਾਜ਼ਮੀ ਆ। ਇਹ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਆਓ ਸਮਾਂ ਹੋਇਆ, ਆਨੰਦ ਸਾਹਿਬ ਦੀ ਬਾਣੀ ਦੇ ਨਾਲ ਜੁੜੀਏ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਅਰਦਾਸ ਬੇਨਤੀ, ਪਾਵਨ ਪਵਿੱਤਰ ਹੁਕਮ ਸ਼ਰਵਣ ਕਰੀਏ। ਪਿਆਰ ਅਦਬ ਸਹਿਤ ਫਤਿਹ ਗਜਾਇਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ।